ਕਿਸਾਨ ਆ ਬੂਟਾ ਸਿੰਘ, ਤੇ ਇਹਦੇ ਪਰਿਵਾਰ 'ਚ ਇੱਕ ਮਸਲਾ ਚੱਲ ਰਿਹਾ ਸੀ, ਜਿਹਦੇ ਵਿੱਚ ਲੜਾਈ ਝਗੜਾ ਕੀਤਾ ਗਿਆ, ਕੁੱਟਮਾਰ ਕੀਤੀ ਗਈ, ਡਾਕਟਰ ਦੀ ਰਿਪੋਰਟ ਬਣੀ ਆ ਤੇ ਇੱਕ ਇਹਨਾਂ ਦੀ ਪਤਨੀ ਤੇ ਇੱਕ ਇਹਨਾਂ ਦੀ ਮਾਂ, ਦੋਵਾਂ ਦੀ ਕੁੱਟਮਾਰ ਕੀਤੀ ਆ ਬਾਹਰੋਂ ਲਿਆ ਕੇ ਅਨਸਰ ਉਹਨਾਂ ਦੀ। ਇਹਨਾਂ ਦੀ ਇੱਕ ਫਸਲ ਬੀਜੀ ਹੋਈ ਸੀ ਕਣਕ, ਕਣਕ ਵਾਹੀ ਗਈ ਆ ਤੇ ਕੁੱਟਮਾਰ ਕੀਤੀ ਗਈ ਆ। ਉਹਦੇ ਸਬੰਧ ਦੇ ਵਿੱਚ ਅਸੀਂ ਲਗਭਗ ਪੰਜ ਗੇੜੇ ਮਾਰ ਚੁੱਕੇ ਤੇ ਸਾਨੂੰ FIR ਨਹੀਂ ਕੱਟ ਕੇ ਦਿੱਤੀ। ਤੇ ਜਿਹੜਾ ਕਿ ਸੁੱਖਾ ਸਿੰਘ ASI ਲਵੇ ਕੇਸ ਸੀ, ਉਹ ਸਾਨੂੰ ਕਹਿੰਦਾ ਵੀ ਮੈਂ ਅੱਜ ਦਿੰਨਾ, ਕੱਲ੍ਹ ਨੂੰ ਦਿੰਨਾ ਆਹ FIR ਕੱਟ ਕੇ ਵੀ, ਪਰ ਉਹਨੇ ਟਾਲ ਮਟੋਲੇ ਕਰਦਾ ਰਿਹਾ। ਤੇ ਅੱਜ ਸਾਡੇ ਕਿਸਾਨਾਂ ਦਾ ਜਿਹੜਾ ਮਨ ਇੱਥੇ ਪ੍ਰੋਗਰਾਮ ਕਰਨ ਦਾ ਬਣ ਗਿਆ। ਜੇ ਜਦ ਅਸੀਂ ਆਏ ਆ ਤਾਂ ਸਾਨੂੰ ਰਾਤ DSP ਸਾਹਿਬ ਨੇ ਕਹਿ ਤਾ ਸੀ ਵੀ ਸਵੇਰੇ ਤੁਹਾਨੂੰ FIR ਕੱਟ ਕੇ ਦੇ ਦਾਂਗੇ ਅਸੀਂ। ਅੱਜ ਜਦੋਂ ਅਸੀਂ ਇਕੱਠੇ ਹੋ ਕੇ ਆਏ ਆ ਤਾਂ ਸਾਨੂੰ ਆਹ FIR ਆ ਜਿਹੜੀ ਬੂਟਾ ਸਿੰਘ ਨੂੰ ਕੱਟ ਕੇ ਦਿੱਤੀ ਗਈ ਆ। ਤਾਂ ਕੀ ਅਸੀਂ ਲੋਕਾਂ ਨੂੰ ਕਹਿਣਾ ਚਾਹੁੰਦੇ ਆ ਵੀ ਆਪਣੀ ਰਾਖੀ ਆਪ ਕਰੋ, ਵੋਟਾਂ ਤੇ ਨਾ ਝਾਕ ਕਰੋ। ਜਿਹੜੇ ਆ ਲੋਕਾਂ ਦਾ ਸੰਘਰਸ਼ ਆ, ਲੋਕਾਂ ਨੇ ਇਕੱਠੇ ਹੋ ਕੇ ਅੱਜ ਆਹ ਆਪਣੀ FIR ਆ ਜਿਹੜੀ ਉਹ ਕਟਾਈ ਆ। ਭਰਾਵੋ, ਜਿਹੜੇ ਆਹ ਕੀ ਲੋਕਾਂ ਦੇ ਮਸਲੇ ਨੇ, ਆਹ ਡੰਡੇ 'ਚ ਝੰਡੇ ਪਾਏ ਬਗੈਰ ਮਸਲੇ ਹੱਲ ਨਹੀਂ ਹੋਣੇ। ਜਿਹੜੇ ਤੁਸੀਂ ਵੋਟਾਂ ਵਾਲਿਆਂ ਗੈਲ ਫਿਰਦੇ ਹੋ, ਉਹਨਾਂ ਨੂੰ ਕਹਿਣੇ ਆ ਵੀ ਤੁਸੀਂ ਆਹ ਤਾਕਤ ਨੂੰ ਪਛਾਣੋ। ਆਹ ਤਾਕਤ ਬਗੈਰ ਮਸਲੇ ਹੱਲ ਨਹੀਂ ਹੋਣੇ। ਲੜਾਈਆਂ ਬਹੁਤ ਲੰਬੀਆਂ ਨੇ। ਸਿਰਫ ਆਹ ਬੂਟਾ ਸਿੰਘ ਦਾ ਮਸਲਾ ਨਹੀਂ, ਜਿਹੜਾ ਉਰੇ ਲਹਿਰੇ ਦੇ ਵਿੱਚ ਭੋ ਮਾਫੀਆ ਚੱਲ ਰਿਹਾ, ਉਹ ਸਾਰਿਆਂ ਨੂੰ ਹੀ ਪਤਾ ਉਰੇ ਕਿਵੇਂ ਲੋਕਾਂ ਨਾਲ ਧੱਕਾ ਹੋ ਰਿਹਾ, ਕਿਵੇਂ ਲੋਕਾਂ ਦੀਆਂ ਗੱਲ ਨੂੰ ਦੱਬਿਆ ਜਾ ਰਿਹਾ। ਪਰ ਆਹ ਸਾਡੇ ਲੋਕਾਂ ਨੇ ਇਕੱਠੇ ਹੋ ਕੇ ਤੇ ਸਾਡੇ ਲਹਿਰੇ ਦੇ ਆਗੂ ਆਏ ਨੇ, ਅਸੀਂ ਸੰਗਰੂਰ ਬਲਾਕ ਦੇ ਆਗੂ ਇਕੱਠੇ ਹੋ ਕੇ ਤੇ ਸਾਡੇ ਪਿੰਡ ਚੋਂ ਲੋਕ ਇਕੱਠੇ ਹੋ ਕੇ ਆਏ ਨੇ। ਅਸੀਂ ਸਾਰਿਆਂ ਨੂੰ ਆਹੀ ਗੱਲ ਫੇਰ ਦੁਬਾਰੋਂ ਕਹਿਣੇ ਆ ਵੀ ਆਪਣੀ ਰਾਖੀ ਵਾਲੀ ਗੱਲ ਆ ਜਿਹੜੀ, ਉਹ ਭਰਾਵੋ ਆਹ ਡੰਡੇ 'ਚ ਪਾਏ ਝੰਡੇ ਨੇ। ਅੱਜ ਉਹ ਤਾਕਤ ਆ ਜਿਹੜੀ ਇਕੱਠੀ ਕੀਤੀ ਆ ਤੇ ਇਕੱਠੇ ਹੋ ਕੇ ਸਾਨੂੰ ਆਹ FIR ਮਿਲੀ ਆ। ਤਾਂ ਕਰਕੇ ਅਸੀਂ ਆਹ ਸਾਡੇ ਭਰਾਵਾਂ ਦਾ ਜਿਹੜਾ ਇਨਸਾਫ ਦਵਾਇਆ, ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਵੀ ਇਕੱਠੇ ਹੋ ਕੇ ਆਏ ਨੇ, ਕਿਉਂਕਿ ਆਪਣੇ ਲਈ ਹਰ ਇੱਕ ਬੰਦਾ ਲੜਦਾ, ਕਿਸੇ ਲਈ ਲੜਨਾ ਮਨ ਬਹੁਤ ਵੱਡੀ ਗੱਲ ਆ। ਤੇ ਕਣਕ ਦਾ ਜਿਹੜਾ ਪਾਣੀ ਦਾ ਪੂਰਾ ਜ਼ੋਰ ਚੱਲ ਰਿਹਾ, ਰੇਹ ਪਾ ਰਿਹਾ ਕੋਈ, ਪਰ ਆਹ ਸਾਡੇ ਬਾਪੂ ਇਕੱਠੇ ਹੋ ਕੇ ਆਏ ਨੇ ਤੇ ਬੂਟਾ ਸਿੰਘ ਦੀ ਜਿਹੜੀ ਇਨਸਾਫ ਆ ਤੇ ਸਾਡੇ ਲੋਕਾਂ ਦੀ ਜਿੱਤ ਆ। ਲੋਕ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਕੱਲੇ ਕੱਲੇ ਮਾਰ ਨਾ ਖਾਓ,
ਇਕੱਠੇ ਹੋ ਕੇ ਅੱਗੇ ਆਓ।
ਲੋਕ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਵਾਹ।